ਸਤ ਨਾਮ ਵਾਹਿਗੁਰੂ ਸਹਬ ਜੀ ਗੋਂਡ ਕਸਮ ਮਰੇ ਤੋ ਨਾਰ ਨ ਰੂਵੇ ਉਸ ਰਖਵਾਰਾ ਹੋ ਰੂਵੇ ਰਖਵਾਰੇ ਕਾ ਹੋਏ ਵਿਨਾਸ਼ ਆਗੈ ਨਰ ਕੀ ਹਾ ਭੋਗ ਵਿਲਾਸ ਏਕ ਸੁਹਾਗਨ ਜਗਤ ਪਿਆਰੀ ਸਗਲੇ ਜੀ ਜੰਤ ਕੀ ਨਾਰੀ ਰਹਾਉ ਸੁਹਾਗਣ ਗਲ ਸੋਹ ਹੈ ਹਾਰ ਸੰਤ ਕੋ ਭਿਖ ਬਿਗਸੈ ਸੰਸਾਰ ਕਰ ਸਿੰਗਾਰ ਬਹਿ ਪਖਿਆਰੀ ਸੰਤ ਕੇ ਠਿਟਕੀ ਫਿਰ ਵਿਚਾਰੀ ت پاگے پر گرپرسادی مار ہو ڈرے ساخت کی وہ پنڈ پائن ہم کو رکھ ڈائن ہم تسکا بہ جانیاں پیو ਜਬ ਹੋਏ ਕਿਰਪਾਲ ਮਿਲੇ ਗੁਰਦੇਵ ਕਹੋ ਕਵੀਰ ਅਬ ਬਾਹਰ ਪਰਿ ਸੰਸਾਰੈ ਕੈ ਅੰਚਲ ਲਰੀ ਕਹੋ ਕਵੀਰ ਅਬ ਬਾਹਰ ਪਰਿ ਸੰਸਾਰੈ ਕੈ ਅੰਚਲ ਲਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏ ਹਨ 아이 ਦੇ ਪਵਿੱਤਰ ਗੁਰੂ ਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਭਗਤ ਕਬੀਰ ਜੀ ਦੇ ਗੌਂਡ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਕਵੀਸਰ ਸਾਹਿਬ ਜੀ ਕਹਿ ਰਹੇ ਨੇ ਇਹ ਮਾਇਆ ਇੱਕ ਐਸੀ ਸੁਹਾਗਣ ਨਾਰ ਹੈ ਜਿਸ ਨੂੰ ਸਾਰਾ ਜਗਤ ਪਿਆਰ ਕਰਦਾ ਹੈ ਸਾਰੇ ਜੀਆ ਜੰਤ ਇਸ ਨੂੰ ਆਪਣੀ istri ਬਣਾ ਕੇ ਰੱਖਣਾ ਚਾਹੁੰਦੇ ਹਨ ਆਪਣੇ ਵਸ ਵਿੱਚ ਰੱਖਣਾ ਚਾਹੁੰਦੇ ਹਨ ਠਹਿਰਾਓ ਪਰ ਇਸ ਮਾਇਆ ਨੂੰ istri ਬਣਾ ਕੇ ਰੱਖਣ ਵਾਲਾ ਮਨੁੱਖ ਆਖਿਰ ਮਰ ਜਾਂਦਾ ਹੈ ਇਹ ਮਾਇਆ ਬੋਟੀ ਉਸਦੇ ਮਰਨ ਤੇ ਰੋਂਦੀ ਵੀ ਨਹੀਂ ਕਿਉਂਕਿ ਇਸ ਦਾ ਰਾਖਾ ਖਸਮ ਕੋਈ ਧਿਰ ਹੋਰ ਬਣ ਜਾਂਦਾ ਹੈ ਸੋ ਇਹ ਕਦੇ ਵੀ ਰੰਡੀ ਨਹੀਂ ਹੁੰਦੀ ਇਸ ਮਾਇਆ ਦਾ ਰਾਖਾ ਮਰ ਜਾਂਦਾ ਹੈ ਮਨੁੱਖ ਇੱਥੇ ਇਸ ਮਾਇਆ ਦੇ ਭੋਗਾਂ ਵਿੱਚ ਮਸਤ ਰਹਿਣ ਕਰਕੇ ਅਗਾਂ ਆਪਣੇ ਲਈ ਨਰਕ ਸਹਿੇੜਦਾ ਹੈ ਇਹ ਸੋਹਾਗਣ ਨਾਰ ਦੇ ਗਾਲ ਵਿੱਚ ਹਾਰ ਸੋਭਦਾ ਹੈ ਭਾਵ ਜੀਵਾਂ ਦੇ ਮਨ ਮੋਹਣ ਨੂੰ ਸਦਾ ਸੋਹਣੀ ਬਣੀ ਰਹਿੰਦੀ ਹੈ ਇਸ ਨੂੰ ਵੇਖ-ਵੇਖ ਕੇ ਜਗਤ ਖੁਸ਼ ਹੁੰਦਾ ਹੈ ਪਰ ਸੰਤਾਂ ਨੂੰ ਇਹ ਜ਼ਹਿਰ ਵਾਂਗ ਦਿੱਸਤੀ ਹੈ ਬੇਸਵਾ ਵਾਂਗ ਸਦਾ ਸ਼ਿੰਗਾਰ ਕਰੀ ਰੱਖਦੀ ਹੈ ਪਰ ਸੰਤਾਂ ਦੀ ਫਟਕਾਰੀ ਹੋਈ ਵਿਚਾਰੀ ਸੰਤਾਂ ਤੋਂ ਪਰੇ-ਪਰੇ ਹੀ ਫਿਰਦੀ ਹੈ ਇਹ ਮਾਇਆ ਭੱਜ ਕੇ ਸੰਤਾਂ ਦੇ ਲੜ ਲੱਗਣ ਦੀ ਕੋਸ਼ਿਸ਼ ਕਰਦੀ ਹੈ ਪਰ ਸੰਤਾਂ ਉੱਤੇ ਗੁਰੂ ਦੀ ਮਿਹਰ ਹੋਣ ਕਰਕੇ ਇਹ ਸੰਤਾਂ ਦੀ ਮਾਰ ਤੋਂ ਵੀ ਡਰਦੀ ਹੈ ਇਸ ਵਾਸਤੇ ਨੇੜੇ ਨਹੀਂ ਟੁੱਕਦੀ ਇਹ ਮਾਇਆ ਪ੍ਰਭੂ ਨਾਲੋਂ ਟੁੱਟੇ ਹੋਏ ਬੰਦਿਆਂ ਦੀ ਜਿੰਦ ਜਾਨ ਬਣੀ ਰਹਿੰਦੀ ਹੈ ਪਰ ਮੈਨੂੰ ਤਾਂ ਇਹ ਭਿਆਨਕ ਡੈਣ ਦਿੱਸਦੀ ਹੈ ਜਦੋਂ ਮੇਰੇ ਸਤਿਗੁਰੂ ਜੀ ਮੇਰੇ ਉੱਤੇ ਦਇਆਲ ਹੋਏ ਤੇ ਮੈਨੂੰ ਮਿਲ ਪਏ ਤਦੋਂ ਤੋਂ ਮੈਂ ਇਸ ਮਾਇਆ ਦਾ ਭੇਤ ਪਾ ਲਿਆ ਹੈ ਏ ਕਬੀਰ ਹੁਣ ਤੂੰ ਬੇਸ਼ੱਕ ਆਖ ਮੈਥੋਂ ਤਾਂ ਇਹ ਮਾਇਆ ਪਰੇ हट ਗਈ ਹੈ ਤੇ ਸੰਸਾਰੀ ਜੀਵਨ ਦੇ ਪੱਲੇ ਜਾ ਲੱਗੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇਜ ਟੁਡੇਜ਼ ਹੁਕਮ ਨਮਾ ਫ੍ਰਮ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟਡਵਾਈਸ ਫਕਤ ਕਬੀਰ ਜੀ ਅੰਦਰ ਹੈਡਿੰਗ ਗੌਂਡ is saying that when her husband dies the woman does not cry. Someone else becomes her protector. When this protector dies, he falls into the world of hell hereafter. For the sexual pleasures he enjoyed in this world. The world loves only the one bride, Maya. She is the wife of all beings and creatures. Pause. With her necklace around her neck, this bride looks beautiful. She is poisoned to the center, but the world is delighted with her, adoring herself. She still she. Sits like a prostitute, cursed by the sense. She wanders around like a rat. <coughs> she runs around chasing after the sense. She is afraid of being beaten by those blessed with the guru's grace. She is the body, the breath of life of the. Faithless cynics, she appears to me like a bloodthirsty witch. I know her secrets well in his mercy. The divine guru met me, says Kabir. Now I have thrown her out, she cleansed. to the skirt of the world vai gud ji ka also vai gud ji ki fate